ਵੇਖੋ ਉਹ ਜੇ ਹਾਲਾਤ ਜਿਹੜੋਂ ਇੱਥੇ ਕਰਬੜ ਸੀ ਉਦੋਂ ਵੀ ਇੱਥੇ ਭਰਾਵਾਂ ਨੂੰ ਰੋਕ ਲੈਂਦੇ ਸੀ ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਸੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ ਆ ਜਿਹੜਾ ਅਟੈਕ ਹੈ ਅਟੈਕ on ਪੰਜਾਬ ਦੀ ਸਟੇਬਿਲਟੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਤੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸिडੈਂਟ ਨਹੀਂ ਲਗਾਤਾਰ ਹੋ ਰਿਹਾ ਐਨਾ ਸਾਰੇ ਇਨਸिडੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਝ ਹੈ ਹੀ ਨਹੀਂ ਕੋਈ ਕਰਨੀ ਨਹੀਂ ਇਤੋਂ ਜ਼ਿਆਦੀ ਮਾੜੀ ਸਰਕਾਰ ਹੋ ਨਹੀਂ ਸਕਦੀ ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲੋ ਤੁਸੀਂ ਆਪਣੇ ਸ਼ਹਿਰ 'ਚ ਹੀ ਪੁੱਛ ਲੋ ਸਾਰੇ ਸਾਰਿਆਂ ਤੋਂ ਫਰੋਤੀ ਲੈ ਗਏ ਡਰਦੇ ਗੈਂਗਸਟਰ ਨਾਲੇ ਹੁਣ ਆ ਗ੍ਰੇਨੇਡ ਅਟੈਕ ਕਰਨ ਲੱਗੇ ਡਰਾਂ ਕਟੌਣ ਲੱਗ ਮਾਰਨ ਲੱਗੇ ਇੱਥੇ ਲਾ ਨਾਟ ਤਾਂ ਹੈ ਹੀ ਨਹੀਂ ਚੋਰੀਆਂ ਡਕੈਤੀਆਂ 24 ਘੰਟੇ ਕੰਮ ਚੱਲ ਜਾਂਦਾ ਕਿਉਂਕਿ ਮੁੱਖ ਮੰਤਰੀ ਤਾਂ ਹੈ ਹੀ ਨਹੀਂ ਮੁੱਖ ਮੰਤਰੀ ਇੱਥੇ ਅੱਜ ਸਹੀ ਮੈਣੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਨੇ ਸਸੋੜੀਏ ਨੂੰ ਚਾਰ ਮਹਿਕਮੇ ਦੇਤੇ ਸਸੋੜੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ ਉਹਨਾਂ ਦਾ ਜੈਨ ਇੱਕ ਮਨਿਸਟਰ ਸੀ ਉਹ ਵੀ ਦਿੱਲੀੋਂ ਆ ਕੇ ਉਹਨ ਵੀ ਕੋਠੀ ਦਿੱਤੀਆਂ ਜਿਨ੍ਹਾਂ ਨੇ ਦਿੱਲੀ ਦੇ ਮਨਿਸਟਰ ਖਾਲ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫ਼ਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਅਦਗਾਠਨ ਸਸੋੜੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ ਵਿੱਚ ਇਹ ਤਾਂ ਮਾੜੀ ਹਾਲਤ ਹੈ ਜੇ ਪੰਜਾਬ ਦੇ ਲੋਕਾਂ ਨੇ ਜਾਪੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੋਚ ਚੁੱਕਦਾ ਹੈ ਉਹ ਸੋਚ ਚੁੱਕਦਾ ਹੁੰਦਾ ਹੈ ਕਿ ਮੈਂ ਕਿਉਂਕਿ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੋਚ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਕਿ ਆ ਤਾਂ ਆਪਣੀ 100 ਦੀ ਸਭ ਤੋਂ ਵੱਡੀ ਵਾਇਲੇਸ਼ਨ ਨਹੀਂ ਕਰ ਰਹੇ ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਹੇ ਸੋ ਮੈਂ ਇਹਨਾਂ ਕਹਿਣਾ ਚਾਹਣਾ ਕਿ ਭੀਜਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਿਓ ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀ ਦਲ ਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇਥੇ ਅਮਨ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈਗੀ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਨਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰਕ ਸਾਂਝ ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆਹ ਸਾਰਿਆਂ ਪੰਜਾਬੀਆਂ ਦਾ ਇਹ ਫੈਸਲਾ ਵੀ ਹੈ ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਤੇ ਸਾਡੇ ਰਿਸ਼ਤੇ ਖੰਭੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗੇ ਮੈਂ ਕਿ ਮੈਂ ਗਿਰੂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗ ਗਏ ਤੇ ਫਿਊਚਰ ਕੀ ਹੋਊਗਾ ਸਿਰ ਹੀ ਸੁਭਾਨ ਹੈ ਕਮਨ ਰੋੜਾ ਜਿਹੜੇ ਤਪਨਾ ਫੇਸਬੁਕ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੁਕਲਾਹਟ ਹੈ ਜਿਹੜੀ ਅਸੀਂ ਨਸ਼ਿਆਂ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇੰਵੈਸਟ ਜਿਹੜੀ ਏਮਾਮ ਹੋ ਜਾਂਦੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦਾ ਆਈਐਸਆਈ ਦਾ ਜਿਹੜਾ ਕਿ ਸਾਹਮਣੇ ਦੇ ਵਿੱਚ ਹੱਥ ਬੁਕਲਾਹਟ ਕਿਸ ਕਰਦੀ ਹੈ ਜਿਹੜੇ ਬੁਕਲਾਹਟ ਆ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਆਪਣੀਆਂ ਕਮਜ਼ੋਰੀਆਂ ਨੂੰ ਲੁਕੋ ਰਹੇ ਐ ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਐ ਸਾਰਿਆਂ ਨੇ ਮਹੀਨਾ ਬਣ ਲਿਆ ਨਸ਼ੇ ਵਿੱਚ ਨਾ ਨਸ਼ੇ ਕਿਉਂ ਵੱਧ ਗਿਆ ਕਿਉਂਕਿ ਇਹਨਾਂ ਦੇ ਐਮਐਲਏ ਮਹੀਨਾ ਬਣ ਰਿਹਾ ਕਈ ਪੁਲਿਸ ਅਫਸਰ ਜਿਹੜੇ ਮੈਂ ਬੁਲਾ ਕੇ ਪੁੱਛਿਆ ਵੀ ਉਹਨਾਂ ਨੂੰ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਐ ਉਹਨਾਂ ਨੂੰ ਅਛੜਾ ਲੈਂਦੇ ਐ ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬੁਲਾਏ ਇਹਨਾਂ ਦੇ ਐਮਐਲਏ ਐ ਉਹ ਆਪ ਮਹੀਨਾ ਲੈ ਜਾਂਦੇ ਨਸ਼ਾ ਵੇਚਣ ਨਾਲ ਖੁੱਲੀ ਛੁੱਟੀ ਦਿੱਤੀ ਹੈ ਤੇ ਇਸ ਬੰਦਰ ਨੂੰ ਵੀ ਪੜਨਾ ਤਾਈਆਂ ਹਾਲਾਤ ਬਣ ਗਏ ਐ ਐਨਾ ਵੱਡਾ ਹੌਸਲਾ ਹੋ ਗਿਆ ਕਿ ਜਿੱਥੇ ਮਰਜ਼ੀ ਜਾ ਕੇ ਗ੍ਰਨੇਡ ਸਿੱਟ ਦੇਖੋ ਜਦੋਂ ਕਸ਼ਮੀਰੀ ਕਾਲੀਗਲ ਭਾਜੀਪੀ ਦੀ ਰਾਜ ਸੀ ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸਾਰਾ ਕੁਝ ਆਪ ਪਿਛਲੇ 10 ਸਾਲਾਂ 'ਚ ਦੇਖੇ ਹੌਲੀ-ਹੌਲੀ ਖਰਾਬ ਹੁੰਦਾ ਗਿਆ ਪਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ ਉਦੋਂ ਵੀ ਉਹ ਕੀ ਮਿਕਸਟਰ ਨਹੀਂ ਸੀ ਉਹ ਤਾਂ ਘਰੋਂ ਨਿਕਲੇ ਨਹੀਂ ਉਹਦੇ ਬਾਅਦ ਡਿਟੇਰੇਸ਼ਨ ਹੋਣ ਵਾਲਾ ਤਾਂ ਜਮੇ ਪੱਠਾ ਬਾਤਾ ਜੀ ਤੋ ਆ ਮੈਨੂੰ ਤਾਂ ਡਰ ਲੱਗਦਾ ਕਿ ਕਹ ਜੀ ਹਾਲਾਤ ਇਹਨੇ ਬਣਾਈ ਜਾਂਦੇ ਐ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ ਮੁੱਠੀ ਦੂਰੀ ਦੇ ਉੱਤੇ ਪੁਲਿਸ ਆਇਆ ਤੇ ਡਿਊਟੀ ਪਾਤਾ ਤੁਸੀਂ ਹੈਰਾਨ ਰਹੋਗੇ ਮੇਰੇ ਤੇ ਜਿਹੜਾ ਹਮਲਾ ਹੋਇਆ ਤੁਸੀਂ ਗੱਲ ਮੇਰੇ ਤੇ ਹਮਲਾ ਹੋਇਆ ਕਮਿਸ਼ਨਰ ਵੀ ਆਇਆ ਉੱਥੇ ਕੋ ਦਾ ਕਰਨ ਤੁਸੀਂ ਗੱਲ ਤਾਂ ਨਹੀਂ ਸਾਡੇ ਨਾਲ ਕਰਨੀ ਸਰ ਹਾਂ ਅੰਮ੍ਰਿਤਸਰ ਜਿੱਦੋਂ ਮੇਰੇ ਕਮਣਾ ਹੋਇਆ ਮੈਂ ਅੰਮ੍ਰਿਤਸਰ ਸੇਗਾ 3-4 ਘੰਟੇ ਬੈਠਾ ਰਿਹਾ ਉੱਥੇ ਉੱਥੇ ਗੱਭੀ ਕਮਿਸ਼ਨਰ ਨਹੀਂ ਆਇਆ ਉੱਥੇ ਤੱਕ ਤੁਸੀਂ ਦੇਖੋ ਹਾਲਾਤ ਦੇਖੋ ਕੈ ਕੀ ਹੈ ਤੁਸੀਂ ਦੇਖੋ ਕਮਿਸ਼ਨਰ ਹੀ ਆਇਆ ਦੂਜੀ ਗੱਲ ਜਿਹਦੇ ਤੇ ਉਹ ਜਿਹਦੇ ਪਰਚਾ ਦਿੱਤਾ ਹੈ ਪਰਚਾ ਵੀ ਇਹਨਾਂ ਨੇ ਕੀਤਾ ਕਿ ਬਸ ਹੱਥੋਂ ਮੁੱਤੀ ਹੋਈ ਉਹਦੇ ਦਾ ਗੋਲੀ ਚੱਲ ਗਈ ਸ਼ਰੀਹਾਂ ਬੰਦਾ ਆਇਆ ਉਹ ਕਹਿ ਰਿਹਾ ਕਿ ਮੈਂ ਮਾਰਨ ਵਾਸਤੇ ਆਇਆ ਤੇ ਪਰਚੇ ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ ਇਹ ਇਹ ਜੇ ਸਰਕਾਰਾਂ ਚ ਹੋਇਆ ਤੇ ਨਾਲੇ ਵੱਡੀ ਗੱਲ ਹੈ ਕਹਿਣੀ ਓ ਮੈਜਨ ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ ਚਲਾਨ ਪੇਸ਼ ਹੋ ਗਿਆ ਮੇਰਾ ਬਿਆਨ ਹੀ ਨਹੀਂ ਕੋਈ ਲੈਣਾ ਏ ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਲੈਣਾ ਏ ਮੇਰੇ ਸਿਕਿਉਰਟੀ ਦੇ ਆਫਸਰ ਹੈ ਉਹ ਨਾਦਾ ਨਹੀਂ ਬਿਆਨ ਲਿੱਤਾ ਤੇ ਫਿਰ ਇਨਵੈਸਟੀਗੇਸ਼ਨ ਕੀ ਹੈ ਮੈਂ ਤਾਂ ਪਹਿਲਾ ਕੇਸ ਹੈ ਜਿੱਥੇ ਜਿਹਦੇ ਤੇ ਹਮਲਾ ਹੋਇਆ ਉਹਦਾ ਪਿਆਨ ਹੀ ਨਹੀਂ ਹੋਇਆ ਹੁਣ ਸਭ ਕਨਾਈਟ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਬਾਇੰਡ ਦਾ ਸੀਨ ਆ ਸਾਰੇ ਕ੍ਰਿਮੀਨਲ ਐਲੀਮੈਂਟ ਸਹੀ ਮੈਨੇ ਦੇ ਆਮ ਆਦਮੀ ਪਾਰਟੀ ਜਿੰਨੇ ਵੀ ਕ੍ਰਿਮੀਨਲ ਐਲੀਮੈਂਟ ਸੀ ਸਾਰੇ ਆਮ ਆਦਮੀ ਪਾਰਟੀ ਚ ਆ ਗਏ ਉਹਨਾਂ ਨੇ ਬਦਲਾਅ ਦਾ ਨਾਂ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਤੇ ਕਰ ਲਿਆ ਤੇ ਅੱਜ ਪੰਜਾਬ ਨੂੰ ਲੁੱਟ ਰਿਹਾ ਹੈ ਤੇ ਪੰਜਾਬ ਦੀ ਸਿਚੁਏਸ਼ਨ ਖਰਾਬ ਕਰ ਰਹੀ ਹੈ। ਉਹ ਦੱਸ ਰਹੇ ਨੇ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਯਾਰ ਬਣੇ ਆ ਇਸ ਤਰੀਕੇ ਦੇ ਪੰਜਾਬ ਮਕਾਮ ਤੇ ਪਹੁੰਚ ਗਿਆ ਉਹਨਾਂ ਦੇ ਮੁਕਾਬਲੇ ਮਕਾਮ ਤਾਂ ਤੁਸੀਂ ਸਾਰੇ ਜਾਣਦੇ ਹੋ। ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ। ਮੈਂ ਕਹਿੰਦਾ ਫਿਰ ਵੀ ਹੱਥ ਜੋੜ ਕੇ ਪੰਜਾਬੀਆਂ ਕਦਮ ਬਚਾ ਲਈਏ ਆਪਾਂ। ਪੰਜਾਬ ਜੇ ਅਜੇ ਲੋਕ ਰਹਿਣਗੇ ਐ ਜਿਹੀਆਂ ਸਰਕਾਰਾਂ ਰਹਿਣਗੀਆਂ ਤੇ ਪੰਜਾਬ ਬਹੁਤ ਪਿੱਛੇ ਚਲੇ ਜਾਊਗਾ।